ਸਾਹਮਣੇ ਆਇਆ।
ਤੁਸੀਂ ਪਿੱਛੇ ਹੋ ਜੀ। ਔਨ ਕਰ ਬਈ। ਸੀਐਮ ਸਾਹਿਬ, ਜਿਵੇਂ ਸੂਇਆਂ ਦਾ ਪਾਣੀ ਹੁਣ ਕਿਸਾਨਾਂ ਨੂੰ ਮਿਲ ਰਿਹਾ ਹੈ, ਬਿਜਲੀ ਤੋਂ ਵੀ ਬਹੁਤ ਰਾਹਤ ਹੈ, ਕਿਸਾਨ ਜਿਹੜੇ ਹੈਗੇ ਬਾਗੋ ਬਾਗ।
ਦੇਖੋ, ਮੈਂ ਅੱਜ ਜਾ ਰਿਹਾ ਸੀ ਸੜਕ ਤੇ ਤਾਂ ਝੋਨਾ ਲੱਗ ਰਿਹਾ, ਤਾਂ ਮੈਂ ਖੜ ਗਿਆ ਇੱਥੇ। ਸਰਪੰਚ ਸਾਹਿਬ ਮਿਲੇ ਆ, ਪਿੰਡ ਦੇ ਮੋਹਤਬਾਰ ਬੰਦੇ ਮਿਲੇ, ਪੰਚ ਸਾਹਿਬਾਨ ਵੀ ਨੇ, ਸਾਰੀ ਪੰਚਾਇਤ ਹੀ ਹੈ ਲਗਭਗ। ਤੇ ਮੈਂ ਉਹਨੂੰ ਪੁੱਛ ਲਿਆ ਵੀ ਬਿਜਲੀ ਦਾ ਕੋਈ ਪ੍ਰੋਬਲਮ ਤਾਂ ਨਹੀਂ? ਕਹਿੰਦੇ ਜੀ ਪਹਿਲੀ ਵਾਰ ਹੋਇਆ ਕਿ ਅਸੀਂ ਦਿਨੇ ਮਤਲਬ ਪਾਣੀ ਲਾ ਕੇ ਸ਼ਾਮ ਨੂੰ ਮੋਟਰ ਬੰਦ ਕਰਕੇ ਘਰੇ ਜਾਂਦੇ ਹਾਂ, ਸਵੇਰੇ ਆ ਕੇ ਫੇਰ ਚਲਾ ਲੈਂਦੇ ਹਾਂ। ਤੇ ਕਦੇ ਵੀ ਜਦੋਂ ਵੀ ਮਰਜ਼ੀ ਦੇਖੋ, ਬੱਲਬ ਜਗਦਾ ਹੀ ਹੁੰਦਾ ਹੈ। ਪਹਿਲਾਂ ਉਹ ਜਿਹੜਾ ਬੱਲਬ ਬੁਝਿਆ ਹੁੰਦਾ ਸੀ, ਉਹ ਬੱਲਬ ਜਗ ਗਿਆ ਹੁਣ। ਸੋ ਪੰਜਾਬ ਦਾ ਜਿਹੜਾ ਤਰੱਕੀ ਵਾਲਾ ਬੱਲਬ ਹੈ, ਉਹ ਜਗ ਗਿਆ।
ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਦੇਖਿਆ ਹੀ ਹੈ ਕਿ ਤਕਰੀਬਨ ਪੌਣਾ ਘੰਟਾ ਉਹ ਇੱਥੇ ਬੈਠ ਕੇ ਗਏ ਨੇ। ਸਾਡੇ ਸਰਪੰਚ ਸਾਹਿਬ ਨਾਲ ਸੀ, ਸਾਰੇ ਪਿੰਡ ਵਾਸੀ ਮੜੌਲੀ ਕਲਾਂ, ਮੜੌਲੀ ਖੁਰਦ ਦੇ ਇੱਥੇ ਪਹੁੰਚੇ ਸੀ। ਤਾਂ ਉਹਨਾਂ ਨੇ ਖੁਦ ਦੇਖਿਆ ਕਿ ਕਿਵੇਂ ਜਿਹੜਾ ਪਾਣੀ ਨਿਰਵਿਘਨ ਜਿਹੜਾ ਪਾਣੀ ਆ ਰਿਹਾ ਔਰ ਦਿਨ ਚ ਆ ਰਿਹਾ, ਔਰ ਨਾਲ ਜੀਰੀ ਦੇ ਜਿਹੜੀ ਇੱਥੇ ਖੇਤੀ ਜੀਰੀ ਲੱਗ ਰਹੀ ਹੈ, ਲੱਗ ਵੀ ਰਹੀ ਹੈ, ਕਈ ਜਗ੍ਹਾ ਲੱਗ ਵੀ ਗਈ ਸਰਪੰਚ ਸਾਹਿਬ ਦੇ ਇਹਨਾਂ ਦੇ, ਤੇ ਕੋਈ ਪ੍ਰੋਬਲਮ ਨਹੀਂ। ਸਾਰੇ ਕਿਸਾਨ ਪਹੁੰਚੇ ਹੋਏ ਸੀ ਔਰ ਹਰ ਬੰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀਆਂ ਨੀਤੀਆਂ ਦੀ ਤਾਰੀਫ ਕਰ ਰਿਹਾ ਸੀ ਕਿ ਕਿਵੇਂ ਉਹਨਾਂ ਨੇ ਜਿਹੜਾ ਹੈਗਾ 12 ਨਹੀਂ, 12 ਤੋਂ ਵੀ 14 ਘੰਟੇ, 16 ਘੰਟੇ ਜਿਹੜੀ ਬਿਜਲੀ ਦਿਨ ਚ ਆ ਰਹੀ ਹੈ ਔਰ ਕਿਸਾਨ ਬੜੇ ਖੁਸ਼ ਨੇ, ਕਿਉਂਕਿ ਪਹਿਲੇ ਇਹਨਾਂ ਨੇ ਸਮੇਂ ਦੇਖਿਆ ਜਦੋਂ ਰਾਤ ਨੂੰ ਕਦੇ 2 ਘੰਟੇ ਆ ਗਈ, ਕਦੇ 3 ਘੰਟੇ ਆ ਗਈ, ਸੱਪਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰ ਹੁਣ ਬਿਲਕੁਲ ਉਹ ਆਰਾਮ 'ਚ ਨੇ ਔਰ ਬੜੀ ਵਧੀਆ ਉਹਨਾਂ ਦੀ ਜ਼ਿੰਦਗੀ ਲੰਘ ਰਹੀ ਹੈ। ਔਰ ਹੋਰ ਵੀ ਮਾਨ ਸਾਹਿਬ ਨੇ ਬਹੁਤ ਗੱਲਾਂ।